ਇਹ ਬਾਈ ਜੀ, ਪਹਿਲਾਂ ਤਾਂ ਮੈਂ Sardulgarh ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਰੇ ਹੀ ਪੰਜਾਬ ਵਿੱਚ ਵੱਸਦੇ ਪੰਜਾਬੀਆਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਉਮੀਦ ਕਰਦਾ ਕਿ ਸਾਰਿਆਂ ਲਈ ਇਹ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਖੁਸ਼ੀਆਂ ਲੈ ਕੇ ਆਵੇ, ਤੇ ਇਹ ਜਿਹੜਾ ਖੁਸ਼ੀਆਂ ਲੈ ਕੇ ਆਵੇ ਤੇ ਅਸੀਂ ਇਹ ਤੁਹਾਡੀ ਖੁਸ਼ੀ ਕਾਰਨ ਹੀ ਅਸੀਂ ਇੱਥੇ ਧਰਨੇ ਤੇ ਬੈਠੇ ਸੀ। ਤੇ ਉਸ ਤੋਂ ਬਾਅਦ ਮੈਂ ਸਭ ਤੋਂ ਵੱਡਾ ਸਹਿਯੋਗ ਹੈ, ਇਕੱਲੀ ਸਾਡਾ ਸੰਘਰਸ਼ ਨਹੀਂ ਸੀ ਇਹ, ਦੂਜੇ ਨੰਬਰ ਤੇ ਅਸੀਂ ਤਾਂ ਭੁੱਖ ਹੜਤਾਲ ਤੇ ਬੈਠੇ ਸੀ, ਮੀਡੀਆ ਦਾ ਬਹੁਤ ਵੱਡਾ ਸਹਿਯੋਗ ਰਿਹਾ। ਤੁਹਾਡੇ ਸਾਰੇ ਜਿੰਨਾ ਵੀ ਤੁਸੀਂ ਸ਼ਹਿਰ ਦੇ ਮੀਡੀਆ ਹੋ, ਤੁਹਾਡਾ ਪ੍ਰਧਾਨ ਜੀ, ਤੁਸੀਂ ਸਾਰੇ ਕੱਲੇ ਕੱਲੇ ਪੱਤਰਕਾਰ ਭਰਾ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੂਰੇ ਪੰਜਾਬ 'ਚ ਪਹੁੰਚਾਇਆ। ਤੇ ਜਿਹੜੀ ਇਹ ਜਿੱਤ ਹੈ ਬਾਈ ਜੀ, ਜਿੱਤ ਦੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਡੀ ਸਾਰੀ ਆ ਜਿਹੜੀ ਟੀਮ ਖੜੀ ਹੈ ਇਹਦਾ ਬਹੁਤ ਵੱਡਾ, ਜੇ ਅਸੀਂ ਇਕੱਲੇ ਦੋ ਬੰਦੇ ਕਹਿੰਦੇ ਕੁਝ ਨਹੀਂ ਕਰ ਸਕਦੇ, ਜਦੋਂ ਸੰਗਤ ਜੁੜਦੀ ਆ ਨਾ ਉਹਦੇ ਨਾਲ, ਉਹ ਸੰਗਤ ਦੇ ਸਹਿਯੋਗ ਨਾਲ ਹੀ ਇਹ ਸੰਘਰਸ਼ ਜਿੱਤੇ ਜਾਂਦੇ ਆ। ਹਾਂ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਇੱਥੇ ਸਾਡੀ ਟੀਮ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ। ਇੱਕ ਵਿੱਚ ਲੋਕ ਨਾ ਮੰਨ ਲਓ ਵੀ ਚੱਲ ਕਹੀ ਜਾਂਦੇ ਆ ਹਜੇ ਵੀ, ਤੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਇਕੱਲਾ ਗਊਸ਼ਾਲਾ ਦਾ ਸੰਘਰਸ਼ ਨਹੀਂ ਅਸੀਂ ਲੜਿਆ, ਜਿੱਥੇ ਵੀ ਸਾਡੀ ਟੀਮ ਦੀ ਪੂਰੇ Sardulgarh ਏਰੀਏ ਨੂੰ ਕਿਸੇ ਨੂੰ ਵੀ ਸਾਡੀ ਟੀਮ ਦੀ ਲੋੜ ਪਊਗੀ, ਜਿੱਥੇ ਸਾਨੂੰ ਲੱਗਿਆ ਵੀ ਅਸੀਂ ਉਹ ਧਰਨੇ ਦੇ ਵਿੱਚ ਸ਼ਾਮਲ ਹੋਣਾ ਜਾਂ ਉਹਨਾਂ ਨੂੰ ਸਮਰਥਨ ਦੇਣਾ, ਆ ਸਾਡੀ ਸਾਰੀ ਟੀਮ ਉਸ ਧਰਨੇ ਦਾ, ਉਸ ਸੰਘਰਸ਼ ਦਾ ਹਿੱਸਾ ਬਣੂ।